ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਲਾਏ ਦੀ ਬਾਣ, ਬਾਣ ਜਿਹਦੀ ਆਦਤ ਹੈ ਕੀ ਲੈ ਕਰਨਾ, ਸਮਾਪਤ ਕਰਨਾ। ਹੁਣ ਉਹਨੂੰ ਕਿਤੇ ਮਤਲਬ ਉਹਨੇ ਸੋਚ ਲਿਆ ਵੀ ਮੈਨੂੰ ਕਿਹੜਾ ਮੌਤ ਹੋ ਸਕਦੀ ਹੈ, ਲੈ ਆਪਾਂ ਨੇ ਕਿਹੜਾ ਕਦੇ ਮਰਨਾ ਹੈ, ਕੁਦਰਤੀ ਹੈ ਨਾ ਇਹ ਮਾਇਆ ਚਿੱਤ ਭਰਮੇਣ, ਮਾਇਆ ਜਦੋਂ ਖੇਡ ਵਰਤਾ ਦੇ ਉਸ ਤਰ੍ਹਾਂ ਕੁਛ ਕਰ ਦਿੰਦੀ ਹੈ, ਕਿਉਂਕਿ ਮਾਇਆ ਦੇ ਵਿੱਚ ਨੇ ਨਾ ਇਹ ਸਾਰੀ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ।
ਜੁਗਤ
ਕੀ ਹੋਇਆ ਨਾ, ਮਹਾਰਾਜ ਪਰਮੇਸ਼ਰ ਨੇ ਦੇਖਿਆ ਵੀ ਐਡਾ ਵੱਡਾ ਮਹਾਪੁਰਸ਼, ਇਹਨੂੰ ਕਿੱਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਭੋਲਾ ਪੰਛੀ ਪਿਆਰ ਕਰਨ ਵਾਲਾ, ਥੋੜੀ ਜਿਹੀ ਕੋਈ ਭਗਤੀ ਕਰੇ ਭਗਵਾਨ ਸ਼ਿਵ ਜੀ ਤੇ ਖੁਸ਼ ਹੋ ਜਾਏ, ਤੇ ਇਹਨੂੰ ਇਹ ਚੰਗਾ ਨਹੀਂ ਹੈ ਇਹਦੇ ਵਾਸਤੇ। ਪਰਮਾਤਮਾ ਨੇ ਨਾ ਫਿਰ ਉਹਨੂੰ ਥੋੜਾ ਜਿਹਾ ਹੋ ਗਿਆ ਹੰਕਾਰ ਵੀ ਮੈਂ ਕਿਹੜਾ ਕਦੇ ਮਰਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਜਲ ਖਾਂ ਥਲ ਖਾਂ ਗਗਨ ਕੇ ਗੌਨ ਕਹਾਂ ਕਾਲ ਕੇ ਬਣਾਏ ਸਭ ਕਾਲ ਹੀ ਚਬਾਏ ਗਏ। ਇਸ ਤਰ੍ਹਾਂ ਦਾ ਹੈ ਪ੍ਰਮਾਤਮਾ, ਸਮਾਂ ਮੌਤ ਕਿਸ ਨੂੰ ਲੰਘਣ ਨਹੀਂ ਦਿੰਦੀ ਹੈਗੀ। ਤਾਂ ਕੀ ਵਰਤਾਰਾ ਵਾਪਰਿਆ ਪਿਆਰਿਓ, ਤਾਂ ਉਹਦਾ ਇੱਕ ਚੇਲਾ ਸੀਗਾ ਭਗਵਾਨ ਸ਼ਿਵ ਜੀ ਦਾ, ਉਹਦੀ ਮੁੱਠਾ ਚਾਪੀ ਕਰਨ ਵਾਲਾ, ਸੇਵਾ ਸਿਮਰਨ ਕਰਨ ਵਾਲਾ, ਉਹਦੇ ਡੇਰੇ 'ਚ ਝਾੜੂ ਫੇਰਨ ਵਾਲਾ। ਭਗਵਾਨ ਜੀ ਕਹਿਣ ਲੱਗੇ ਵੀ ਤੈਨੂੰ ਕੀ ਚਾਹੀਦਾ ਤੈਨੂੰ? ਉਹ ਕਹਿਣ ਲੱਗੇ ਮਹਾਰਾਜ ਮੈਂ ਮੇਰੀ ਮਾਂ ਨੂੰ ਪੁੱਛ ਕੇ ਆਉਂਗਾ ਮੈਨੂੰ ਕੀ ਚਾਹੀਦਾ। ਕਹਿੰਦੇ ਉਹਨੂੰ ਜਿਹੜੀ ਚੀਜ਼ ਦੀ ਲੋੜ ਹੋਈ ਨਾ ਮੈਂ ਉਹ ਮੰਗ ਕੇ ਲੈ ਕੇ ਜਾਊਂਗਾ ਤੁਹਾਡੇ ਕੋਲ। ਕਹਿੰਦੇ ਠੀਕ ਹੈ, ਕੱਲ੍ਹ ਨੂੰ ਆ ਜੀ। ਅਗਲੀ ਸਵੇਰ ਗਿਆ, ਹਾਂ ਵੀ ਪਸ਼ਮੇਸ਼ਰ ਨਾਥ ਕੀ ਚਾਹੀਦਾ ਤੈਨੂੰ? ਮਹਾਰਾਜ ਤੁਹਾਨੂੰ ਸਭ ਤੋਂ ਪਿਆਰੀ ਚੀਜ਼ ਕਿਹੜੀ ਹੈ? ਮੇਰੀ ਮਾਂ ਨੇ ਕਿਹਾ ਹੈ। ਉਹ ਕਹਿਣ ਲੱਗੇ ਵੀ ਮੇਰੇ ਕੋਲ ਸਭ ਤੋਂ ਜਿਹੜੀ ਵਧੀਆ ਪਿਆਰੀ ਚੀਜ਼ ਹੈ ਕੜਾ ਹੈ, ਮੇਰੇ ਹੱਥ 'ਚ ਪਾਇਆ ਹੋਇਆ, ਮੌਤ ਦੀ ਨਿਸ਼ਾਨੀ ਹੈ ਕੜਾ, ਯਾਦ ਰੱਖਿਓ ਇਹ ਕੜਾ ਹੈ ਨਾ ਮੇਰੇ ਕੋਲ। ਕਹਿੰਦਾ ਮੈਨੂੰ ਆਹੀ ਦੇ ਦੇ। ਕਹਿੰਦਾ ਚੱਕ। ਉਹ ਕੜਾ ਲੈ ਕੇ ਘਰੇ ਆ ਗਿਆ। ਉਹਦੀ ਮਾਂ ਕਹਿਣ ਲੱਗੀ ਆ ਗਿਆ ਪੁੱਤ? ਕਹਿੰਦੀ ਹਾਂ। ਕਹਿੰਦੇ ਕੀ ਲੈ ਕੇ ਆਏ ਸ਼ਿਵ ਜੀ ਜੀ ਕੋਲੋਂ? ਕਹਿੰਦੇ ਬੇਬੇ ਤੈਂ ਕਿਹਾ ਤਾਂ ਹੈਗਾ ਸੀ ਵੀ ਜਿਹੜੀ ਸਭ ਤੋਂ ਪਿਆਰੀ ਚੀਜ਼ ਹੈ ਤੂੰ ਪੁੱਛ ਲਈ ਕਿਹੜੀ ਹੈ। ਹਾਂ ਫਿਰ ਕਹਿੰਦੇ ਆਹ ਕੜਾ ਸੀ ਕਹਿੰਦੇ ਉਹਦੇ ਕੋਲ। ਕਹਿੰਦਾ ਆਹ ਕੀ ਕਰਦਾ ਹੁੰਦਾ? ਕਹਿੰਦੀ ਇਹ ਕੜਾ ਵੀ ਜਿਹਦੇ ਸਿਰ ਤੇ ਕਹਿ ਦੇ ਨਾ, ਘੁਮਾ ਕੇ ਇੱਕ ਵਾਰੀ ਕਹਿ ਦੇ ਵੀ ਤੂੰ ਭਸਮ ਹੋ ਜਾ, ਤੂੰ ਚਲੇ ਜਾ ਦੁਨੀਆ ਤੋਂ, ਬਸ ਉਦੋਂ ਰਾਮ ਨਾਮ ਸੱਤ ਹੋ ਜਾਂਦਾ ਉਹਦਾ। ਕਹਿੰਦੇ ਸ਼ਕਤੀ ਹੈ ਪਰਮੇਸ਼ਰ ਨੇ ਦਿੱਤੀ ਹੋਈ ਉਹਨੂੰ। ਅੱਛਾ ਜੀ। ਕਹਿੰਦੇ ਪੁੱਤ ਐਂ ਕਰ, ਕੀ ਪਤਾ ਸ਼ਿਵ ਜੀ ਤੇਰੇ ਕੋਲ ਦੁਬਾਰੇ ਨਾ ਮੰਗ ਲਏ, ਤੂੰ ਪਹਿਲਾਂ ਉਹਦੇ ਸਿਰ ਤੇ ਘੁਮਾ ਕੇ ਆ। ਬੋਲੋ ਸਤਨਾਮ ਕੀ ਪਤਾ ਉਹਦਾ ਮੰਨ ਲਾ ਵੀ ਮੇਰੀ ਚੀਜ਼ ਵਾਪਸ ਦੇ, ਵੀ ਮੈਨੂੰ ਰੱਬ ਨੇ ਅਮਾਨਤ ਦਿੱਤੀ ਹੈ, ਤੂੰ ਪਹਿਲਾਂ ਉਹਦੇ ਸਿਰ ਤੇ ਘੁਮਾ ਕੇ ਆ।
ਸ੍ਰੀ ਵਾਹਿਗੁਰੂ।
ਉਹਦੇ ਵਾਲਾ ਕੰਮ ਤਮਾਮ ਨਿਬੇੜ ਕੇ ਆ ਪਹਿਲਾਂ। ਕਹਿੰਦਾ ਸਤ ਵਚਨ ਮਾਤਾ ਬਾਗਿਆ ਕਰੇ। ਉਦੋਂ ਸ਼ਿਵ ਜੀ ਨੂੰ ਪਤਾ ਲੱਗ ਗਿਆ ਵੀ ਤੇਰੇ ਹੀ ਭੋਗ ਪੈਣਾ। ਚੱਕ ਲਿਆ ਚੇਪੀ ਲੰਗੋਟ ਸਭ ਕੁਛ, ਭੱਜ ਲਿਆ ਮੂਹਰੇ ਭਗਵਾਨ ਜੀ ਮੰਗ ਰਹੋ। ਤੁਸੀਂ ਹਜੂਰ ਸਾਹਿਬ ਜਾਂਦੇ ਹੋ ਨਾ ਕਿਤੇ, ਸੱਚਖੰਡ ਹਜੂਰ ਸਾਹਿਬ, ਜਦੋਂ ਨਾਨਕਸਰ ਸਾਹਿਬ ਜਾਂਦੇ ਹੋ ਨਾ ਮੱਥਾ ਟੇਕਣ, ਰਾਹ ਦੇ ਵਿੱਚ ਇੱਕ ਬਿਸ਼ਨਪੁਰੀ ਪਿੰਡ ਆਉਂਦਾ ਹੈ। ਉੱਥੇ ਦਾਸ ਪਹਿਲਾ ਗੁਰਦੁਆਰਾ ਕਾਰ ਸੇਵਾ ਵਾਲਿਆਂ ਨੇ ਬਣਾਇਆ ਸੀ। ਮੈਂ 1.5 ਸਾਲ ਪਹਿਲਾ ਗ੍ਰੰਥ ਮੈਨੂੰ ਸੁਭਾਗ ਮਿਲਿਆ ਉਹ ਗੋਦਾਵਰੀ ਦੇ ਕਿਨਾਰੇ ਤੇ ਉੱਥੇ ਸੇਵਾ ਕਰਨ ਦਾ। ਉੱਥੇ ਨਾ ਮਹਾਂਪੁਰਖਾਂ ਦਾ ਸਥਾਨ ਹੈ ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ। ਦਸ਼ਮੇਸ਼ ਦਰਬਾਰ ਦੇ ਨਾਲ ਹੀ ਕਾਲੇਸ਼ਵਰ ਮੰਦਿਰ ਬਣਿਆ ਹੋਇਆ ਬਹੁਤ ਵੱਡਾ ਕਾਲੇਸ਼ਵਰ। ਜਦੋਂ ਭੱਜਿਆ ਹੋਇਆ ਨਾ ਸ਼ਿਵ ਜੀ ਕਾਠਮਾਂਡੂ ਗਿਆ ਜਦ, ਪਹਿਲੀ ਰਾਤ ਉਹਨੇ ਕਾਲੇਸ਼ਵਰ ਆ ਕੇ ਕੱਟੀ ਸੀ। ਬੋਲੋ ਸਤਨਾਮ ਉਹ ਮਗਰ ਪਿਆ ਸੀ ਪਰਮੇਸ਼ਰ ਉਹਦੇ ਵੀ ਤੈਨੂੰ ਨਹੀਂ ਛੱਡਦਾ ਭੋਲਿਆ, ਕਿੱਧਰ ਮਰਜ਼ੀ ਭੱਜ ਲਾ, ਪਹਿਲਾਂ ਤੇਰਾ ਭੋਗ ਪਾਉਂਗਾ।
ਸ੍ਰੀ ਵਾਹਿਗੁਰੂ।
ਤੇ ਕਿੱਥੇ ਗੁਰਮੁਖ ਪਿਆਰੇ ਉਹਨੇ ਨਾ ਢੱਠੇ ਦਾ ਰੂਪ ਧਾਰਨ ਕਰਕੇ, ਬੈਲ ਕਹਿ ਲਈ ਆਪਾਂ, ਬੈਲ ਦਾ ਰੂਪ ਧਾਰ ਕੇ ਕਾਠਮਾਂਡੂ ਤੇ ਗੁਰਮੁਖ ਪਿਆਰੇ ਪਸ਼ੂਪਤੀ ਮੰਦਿਰ ਹੈ ਨਾ ਉੱਥੇ ਬਹੁਤ ਵੱਡਾ, ਉਹਦੇ ਵਿੱਚ ਟੱਕਰ ਮਾਰੀ ਉਹਨੇ ਭਗਵਾਨ ਸ਼ਿਵ ਜੀ ਨੇ, ਤੇ ਪਹਾੜ ਦੇ ਵਿੱਚ ਆਪਣਾ ਸਿਰ ਲੁਕੋ ਲਿਆ। ਉਹ ਹੁਣ ਢੂਈ ਤੇ ਘੁਮਾਈ ਜਾਵੇ ਵੀ ਭਸਮ ਹੋ ਜਾ, ਭਸਮ ਹੋ ਜਾ। ਉਹ ਹੁਣ ਕਿੱਥੇ ਹੋਵੇ, ਗੱਲ ਬਣੇ ਨਾ, ਸ਼ਿਵ ਜੀ ਦੀ ਜਾਨ ਨਾ ਨਿਕਲੇ। ਤੇ ਗੁਰਮੁਖ ਪਿਆਰੇ 15 ਦਿਨ ਲੰਘ ਗਏ, ਸ਼ਿਵ ਜੀ ਨੂੰ ਉਹਦੇ ਵਿੱਚ ਸਿਰ ਦਿੰਦੇ ਆ। ਫਿਰ ਆਈ ਯਾਦ ਉਹਦੀ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨ ਆਵਤ ਨੇਰੇ। ਅਬ ਕਿਰਪਾ ਕਰੋ ਹੁਣ ਮੈਂ ਤੇ ਫਸ ਗਿਆ। ਆਕਾਸ਼ਬਾਣੀ ਹੋਈ, ਤੂੰ ਯਾਦ ਕਰਨਾ ਕਹਿੰਦਾ ਸੀ ਨਾ ਵੀ ਮੈਂ ਤਾਂ ਕਿਹੜਾ ਮੈਨੂੰ ਮਾਰਨ ਵਾਲਾ ਕਿਹੜਾ ਜੰਮਿਆ ਕੋਈ, ਵੀ ਮਈ ਆ ਔਰ ਕਰਤਾ ਤਰਤਾ, ਮੇਰੇ ਕੋਲ ਸਾਰੇ ਡਰਦੇ ਐ। ਮਹਾਦੇਵ ਕੋ ਕਹਿਤ ਸਦਾ ਸ਼ਿਵ, ਸ਼ਿਵ ਦਾ ਅਰਥ ਹੁੰਦਾ ਕਲਿਆਣਕਾਰੀ, ਵੀ ਮੈਂ ਸਾਰਿਆਂ ਦੀ ਕਲਿਆਣ ਕਰਦਾ, ਤੂੰ ਕਲਿਆਣ ਕਰਦਾ, ਅੱਜ ਤਾਂ ਤੇਰੀ ਤਾਂ ਖੁਦ ਕਲਿਆਣ ਹੋਣ ਵਾਲੀ ਹੈ, ਤੂੰ ਤਾਂ ਆਪ ਖੁਦ ਕਲਿਆਣ ਦੇ ਦਰ ਤੇ ਆਇਆ ਹੋਇਆ। ਉੱਥੇ ਫਿਰ ਨਿਮਰਤਾ ਆਈ ਉਹਦੇ ਵਿੱਚ, ਹੰਕਾਰ ਟੁੱਟ ਗਿਆ। ਅੰਤ ਨਾ ਪਾਵਤ ਦੇਵ ਸਭੈ ਮੁਨਿੰਦਰ ਮਹਾਸ਼ਿਵ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਮਾਨਵ ਇੰਦਰ ਗਜਿੰਦਰ ਨਰਾਧਪ ਜਉ ਤਰਲੋਕ ਕੋ ਰਾਜ ਕਰੇਂਗੇ। ਕੋਟ ਸਨਾਨ ਗਜੈਤ ਕਦਾਨ ਅਨੇਕ ਸੁਅੰਬਰ ਬ੍ਰਹਮਾ ਮਹੇਸ਼ਰ ਵਿਸ਼ਨ ਸੱਚੀ ਪਤ ਅੰਤ ਫਸੇ ਜਮ ਫਾਸ ਪਰੇਂਗੇ।
ਸਾਜ ਬਰੇਂਗੇ।
ਮੌਤ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਦੀ। ਆ ਦੇਖੋ ਮੌਤ ਦਾ ਫਰਿਸ਼ਤਾ ਅੱਜ ਫਸਿਆ ਪਿਆ ਨਾ, ਦੁਹਾਈ ਪਾਈ ਮਹਾਰਾਜ ਤੇਰੇ ਨਾਮ ਦੀ ਦੁਹਾਈ, ਵਾਸਤਾ ਹੀ ਤੇਰਾ, ਅਬ ਕਿਰਪਾ ਕਰ ਮੈਨੂੰ ਤੂੰ ਕੱਢ ਹੁਣ ਨਰਕਾਂ ਦੇ ਵਿੱਚ। ਮਹਾਰਾਜ ਨੇ ਮੈਨੂੰ ਭੋਗ ਪਾ ਦੇਣਾ, ਭੁੱਖਾ ਮਰਦ। ਉਹ ਤੇ ਹੁਣ ਜੰਗਲਾਂ ਦੇ ਵਿੱਚ ਜਾ ਕੇ ਕੋਈ ਫਰੂਟ ਖਾ ਲੇ, ਕੁਛ ਕੁਛ ਛਕ ਲਿਆ, ਉਹਦੇ ਕੋਲੇ ਸ਼ਕਤੀ ਹੈ ਕੜਾ, ਮੇਰੇ ਕੋਲੇ ਕਿਆ ਹੈ।
ਇਦੋਂ ਮੁੜ ਕੇ ਫਿਰ ਦੇਣਾ ਇੱਕ ਸ਼ਕਤੀ ਕਿਸੇ ਨੂੰ? ਮਹਾਰਾਜ ਬਹੁਤ ਵੱਡੀ ਭੁੱਲ ਹੋ ਗਈ, ਇਦੋਂ ਮੁੜ ਕੇ ਨਹੀਂ ਤੇਰੀ ਅਮਾਨਤ। ਇਸ ਕਰਕੇ ਕਹਿੰਦੇ ਹੁੰਦੇ ਆ ਨਾ, ਅਮਾਨਤ ਵਿੱਚ ਖਿਆਨਤ ਨਹੀਂ ਪਾਣੀ ਚਾਹੀਦੀ। ਕਿਸੇ ਦੇ ਮਹਾਂਪੁਰਖ ਦੀ ਦਿੱਤੀ ਹੋਈ ਅਮਾਨਤ ਅੱਗੇ ਨਹੀਂ ਅੱਗੇ ਦੇਣੀ ਚਾਹੀਦੀ, ਆਪਣੇ ਕੋਲੇ ਸਾਂਭ ਕੇ ਰੱਖਣੀ ਚਾਹੀਦੀ ਹੈ। ਤਾਂ ਪਿਆਰਿਓ, ਉਹਨੇ ਅਰਦਾਸਾਂ ਬੇਨਤੀ ਕੀਤੀਆਂ। ਫਿਰ ਇੱਕ ਸਾਡੇ ਦੇਸ਼ ਦਾ ਇੱਕ ਮਹਾਨ ਗ੍ਰੰਥ ਹੈ ਹਨੂਮਾਨ ਨਾਟਕ, ਜਿਹੜੇ ਡੇਰਿਆਂ ਦੇ ਵਿੱਚ ਨਾ ਮਹਾਂਪੁਰਖ ਪੜ੍ਹਾਉਂਦੇ ਹੁੰਦੇ ਸੀ। ਹੁਣ ਤੇ ਸਾਡੇ ਸਿੱਖਾਂ ਦੇ ਵਿੱਚ ਬੜਾ ਕੁਛ, ਬੜੀਆਂ ਤਲਖੀਆਂ ਆ ਚੁੱਕੀਆਂ। ਅਸੀਂ ਨੇ ਪੁਰਾਣਕ ਜਿਹੜਾ ਇਤਿਹਾਸ ਤੇ ਉਹਨੂੰ ਪੜ੍ਹਨਾ ਤੇ ਵਿਚਾਰਨਾ ਤੇ ਗ੍ਰੰਥਾਂ ਨੂੰ ਛੱਡ ਦਿੱਤਾ ਹੈ। ਗੁਰਮੁਖੋ, ਗੁਰਬਾਣੀ ਹੈ ਨਾ ਜਿਹੜੀ ਅੰਮ੍ਰਿਤ ਦੀ ਧਾਰ ਹੈ ਸਿੱਧੀ, ਸਤਿਗੁਰੂ ਕੀ ਬਾਣੀ ਮੀਠੀ ਅੰਮ੍ਰਿਤ ਧਾਰ। ਹੁਣ ਜਿਹੜਾ ਦੇਸੀ ਘਿਓ ਹੈ ਨਾ, ਪੰਜਵਾਂ ਪਾਇਆ ਘਿਰਤ ਤਾਂ ਹੋਆ ਦੇਸੀ ਘਿਓ ਨੂੰ ਅਸੀਂ ਉਦੋਂ ਹੀ ਪਾਉਂਦੇ ਹਾਂ ਜਦੋਂ ਖਾਣਾ ਹੋਵੇ, ਬੁਰਕੀ ਲਾਣੀ ਹੋਵੇ, ਨਹੀਂ ਉਸ ਤੋਂ ਪਹਿਲਾਂ ਮਸਾਲੇ ਪਾਉਣੇ ਨੇ, ਹੋਰ ਚੀਜ਼ਾਂ ਪਾਣੀ ਐਡ ਕਰਨੀਆਂ ਪੈਂਦੀਆਂ ਨੇ, ਫਿਰ ਜਾ ਕੇ ਉਹਦਾ ਸਵਾਦ ਆਉਂਦਾ।
ਪਾਕ ਪਵਿੱਤ।
ਜੇ ਪਹਿਲੀ ਦੇਸੀ ਘਿਓ ਨਾਲ ਰੋਟੀ ਲਾ ਲਈਏ ਤੇ ਉਹ ਗੱਲ ਨਹੀਂ ਨਾ ਬਣਦੀ ਹੈਗੀ। ਇਸ ਕਰਕੇ ਗੁਰਬਾਣੀ ਹੈ ਜਿਹੜੀ ਬਿਲਕੁਲ ਨਰੋਲ ਦੇਸੀ ਘਿਓ ਤਾਕਤ ਹੈ, ਪਰ ਜੇ ਇਹਦਾ ਰਸ ਲੈਣਾ ਨਾ, ਇਹਦੀ ਕਥਾ ਦਾ ਰਸ ਲੈਣਾ ਜੇ, ਤਾਂ ਸਾਨੂੰ ਸਾਰੇ ਗ੍ਰੰਥਾਂ ਨੂੰ ਮਿਲਾ ਕੇ ਸਰਵੇਖਣ ਕਰਕੇ ਫਿਰ ਪੜਚੋਲ ਕਰਕੇ ਫਿਰ ਤੁਸੀਂ ਦੇਖਿਓ ਨਾ। ਮਹਾਰਾਜ ਨੇ ਉਹੀ ਜਿਹੜੇ ਪਿਛਲੇ ਮਹਾਂਪੁਰਖ ਸੀ ਨਾ ਵੱਡੇ ਦਾਸ ਨੇ ਤਾਂ ਮਹਾਂਪੁਰਖ ਮਾਣੇ ਵਾਲਿਆਂ ਕੋਲੋਂ ਆਂਦੇ ਹੋਈ ਗੱਲ ਚੱਲੀ ਸੀ। ਸਿੰਘ ਕਹਿੰਦੇ ਵੀ ਕਿੱਥੋਂ ਵਿੱਦਿਆ ਹਾਸਲ ਕੀਤੀ ਹੈ। ਮਹਾਂਪੁਰਖ ਨੇ ਵਿਦਵਾਨ ਬੁਲਾਉਣੇ ਸਾਨੂੰ, ਉਹਨਾਂ ਨੂੰ ਕਹਿਣਾ ਵੀ ਇਹਨਾਂ ਨੂੰ ਪੜ੍ਹਾਓ, ਗ੍ਰੰਥ ਪੜ੍ਹਾਓ, ਛੋਟੇ ਛੋਟੇ ਹਨੂਮਾਨ ਨਾਟਕ, ਭਵ ਰਸ ਅੰਮ੍ਰਿਤ, ਔਰ ਫਿਰ ਸਾਰ ਕਿਤਾਬਲੀ, ਤੇ ਦੂਸਰਾ ਫਿਰ ਚਾਣਕਿਆ ਨੀਤੀ, ਕਿੰਨੇ ਬਰਾਗ ਸ਼ਤਕ ਵਰਗੇ ਜਿਹੜੇ ਗੁਰੂ ਘਰ ਦੇ ਵਿੱਚ ਜਿਨ੍ਹਾਂ ਨੂੰ ਲਿਖਿਆ ਗਿਆ। ਇਸ ਕਰਕੇ ਹਨੂਮਾਨ ਨਾਟਕ ਗ੍ਰੰਥ ਹੈ ਬੜਾ ਬੇਸ਼ਕੀਮਤੀ, ਉਹਦੀ ਛੰਦਾਬੰਦੀ ਬੜੀ ਕਮਾਲ ਦੀ ਹੈ। ਉਹਦੇ ਵਿੱਚ ਇੱਕ ਸਵਈਆ ਲਿਖਿਆ ਹੋਇਆ ਹੈ, ਸੁਣਿਓ। ਏਕ ਸਮੈ ਕਰਤਾਰ ਬਿਸੰਭਰ ਮੋਹਨੀ ਰੂਪ ਧਰੇ ਬਨਤਾ, ਮੇਰੇ ਦਾਦੇ ਕਾਨ ਮੈਂ ਫੂਕ ਦੇਈ ਜਨਮੈ ਹਨੂਮਾਨ ਵੱਡੇ ਬਲਵੰਤਾ। ਸੱਤ ਕੀ ਬਾਤ ਮੈਂ ਸੱਤ ਕੋ ਸਕੀ, ਮੇਰੇ ਵੀਰ ਕੇ ਵੀਰਨ ਸੁਤਾ ਕੇ ਸੁਤਾ, ਮੋਹਿ ਕਾਹੇ ਕੀ ਲਾਜ ਬਿਹੋਨ ਸਖੀ, ਮੇਰੇ ਕੰਤ ਕੇ ਕੰਤ ਪਿਤਾ ਕੇ ਪਿਤਾ। ਉਸ ਵੇਲੇ ਪ੍ਰਮਾਤਮਾ ਨੇ ਮੋਹਨੀ ਰੂਪ ਧਾਰਨ ਕੀਤਾ। ਮੋਹਨੀ ਰੂਪ ਮੇਰੇ ਵਾਹਿਗੁਰੂ ਜੀ ਧਾਰਨ ਕਰਕੇ ਆਏ ਤੇ ਉਹ ਜਿਹੜਾ ਪਸ਼ਮੇਸ਼ਰ ਸੀ ਇਹਨਾਂ ਨੂੰ ਆ ਕੇ ਕਹਿਣ ਲੱਗੇ ਵੀ ਹੇ ਪਸ਼ਮੇਸ਼ਰ, ਤੈਂ ਕੀ ਲੈਣਾ ਇਹ ਤੋਂ? ਉਹ ਕਹਿਣ ਲੱਗੇ ਲੈਣਾ ਕੀ ਹੈ, ਇਹਨੂੰ ਸਮਾਪਤ ਕਰਨਾ ਹੈ। ਕਹਿੰਦੇ ਸਮਾਪਤ ਨਹੀਂ ਹੋਣਾ ਇਹ, ਛੱਡ ਪਰਾਂ, ਤੂੰ ਕੀ ਲੈਣਾ ਆਪਾਂ। ਕਹਿੰਦਾ ਸਾਰੀ ਸ਼ਕਤੀ ਤਾਂ ਹੁਣ ਤੇਰੇ ਕੋਲ ਹੀ ਹੈ। ਤੇ ਉਹ ਕਹਿਣ ਲੱਗੇ ਆ ਜਾ, ਮੈਂ ਤੇਰੇ ਨਾਲ ਸ਼ਾਦੀ ਕਰਾ ਲਾਂਗੀ ਤੇ ਆਪਾਂ ਦੋਨੇ ਜੀਵਨ ਬਸਰ ਕਰਾਂਗੇ। ਹੁਣ ਇਹਦੇ ਲਈ ਪਦਵੀ ਤੇਰੇ ਕੋਲ ਹੀ ਹੈ, ਤੂੰ ਹੀ ਸ਼ੰਭੂ ਹੈ, ਤੂੰ ਹੀ ਸ਼ਿਵ ਜੀ ਹੈ, ਤੂੰ ਹੀ ਕਲਿਆਣ ਕਰਨੀ ਹੈ, ਤੂੰ ਹੀ ਮਹਾਦੇਵ ਹੈ, ਹੁਣ ਮੇਰੇ ਲਈ ਤਾਂ ਤੂੰ ਹੀ ਆ ਸਭ ਕੁਛ ਆ ਚੱਲੀਏ।
ਕਿਉਂਕਿ ਫਿਰ ਪ੍ਰਮਾਤਮਾ ਮਾਇਆ ਵੀ ਵਰਤਾ ਦਿੰਦਾ ਹੈ। ਗੁਰਮੁਖੋ, ਸਾਡੀ ਤੇ ਗੱਲ ਹੀ ਕੁਛ ਨਹੀਂ, ਅਸੀਂ ਤਾਂ ਮਾਇਆ ਦੇ ਸਾਹਮਣੇ ਕੁਛ ਵੀ ਨਹੀਂ ਹੈਗੇ, ਅਸੀਂ ਤਾਂ ਪੁਤਲੀ ਹੈ ਇੱਕ। ਮਾਇਆ ਨੇ ਉਹਨਾਂ ਦੀ ਵੀ ਗੋਡਣੀਆਂ ਲਵਾਤੀਆਂ ਜਿਹੜੇ ਕੋਲੇ ਵੱਡੀਆਂ ਵੱਡੀਆਂ ਸ਼ਕਤੀਆਂ ਸੀ। ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ,
ਇੱਥੇ ਆਇਆਂ ਨੂੰ ਮਾਇਆ ਮੋਹ ਲੈਂਦੀ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇ ਬਾਜ ਦਾ ਧਾਨ ਭੇਸ ਮੀਆਂ। ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇ ਬਾਜ ਦਾ ਧਾਨ ਭੇਸ ਮੀਆਂ। ਨਹੀਂ ਸਦਾ ਜਵਾਨੀ ਤੇ ਐਸ਼ ਮਾਪੇ, ਸਦਾ ਨਹੀਂ ਜਵਾਨੀ ਤੇ ਐਸ਼ ਮਾਪੇ, ਨਹੀਂ ਰਹਿਣਗੇ ਕਾਲੜੇ ਕੇਸ ਮੀਆਂ, ਨਹੀਂ ਰਹਿਣਗੇ ਕਾਲੜੇ ਕੇਸ ਮੀਆਂ। ਆਇਆਂ ਨੂੰ ਦੁਨੀਆ ਮੋਹ ਲੈਂਦੀ, ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇ ਬਾਜ ਦਾ ਧਾਨ ਭੇਸ ਮੀਆਂ।
ਮਾਇਆ ਚਿਤ ਪਰਮੇਣ ਇਸ਼ਟ ਮਿੱਤਰੇ, ਬੜੇ ਬੜੇ ਭਰਮ ਜਾਂਦੇ ਆ ਗੁਰਮੁਖੋ। ਮਹਾਰਾਜ ਆਪ ਕਿਰਪਾ ਕਰਿਓ ਹੁਣ। ਪਰਮਾਤਮਾ ਨੇ ਉਸ ਵੇਲੇ ਮੋਹਣੀ ਦਾ ਰੂਪ ਧਾਰਨ ਕੀਤਾ, ਮਾਇਆ ਪਾਤੀ ਉੱਤੇ ਚਲੇ ਗਏ। ਕਵੀ ਨੇ ਅੱਗੇ ਬੜਾ ਸੋਹਣਾ ਲਿਖਿਆ ਹੈ, ਰਾਮ ਹੂੰ ਨਾ ਜਾਣੀ ਮੇਰੀ ਸੀਆ ਹਰੀ ਰਾਵਣ ਨੇ, ਰਾਵਣ ਹੂੰ ਨਾ ਜਾਣੀ ਸੀਆ ਪਰਮ ਜੋਤ ਹੈ। ਰਾਵਣ ਨੂੰ ਨਹੀਂ ਪਤਾ ਸੀ ਕਿ ਮੇਰੀ ਸੀਤਾ ਨੂੰ ਕੌਣ ਚੁਰਾ ਕੇ ਲੈ ਗਿਆ। ਸੀਤਾ ਲੈ ਗਿਆ ਦਸਰੋ, ਲక్ష్ਮਣ ਮੂੰਹ ਸਰਾਬ।
ਰੋਵੈ ਦੈ ਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੋਰੂ ਵਾਏ। ਉਹਨੂੰ ਨਹੀਂ ਪਤਾ ਲੱਗਿਆ ਵੀ ਕੌਣ ਲੈ ਗਿਆ, ਉਹ ਵਿਚਾਰਾ ਰੋਂਦਾ ਫਿਰਦਾ ਸੀ। ਰਮਾਇਣ ਦੇ ਵਿੱਚ, ਤੁਲਸੀ ਰਮਾਇਣ ਦੇ ਵਿੱਚ ਲਿਖਿਆ ਕਿ ਭਗਵਾਨ ਜੀ ਜਿਹੜੇ ਦਰਖਤ ਹੇਠਾਂ ਬਹਿੰਦੇ ਸੀ ਨਾ, ਰੋਦਨ ਕਰਦੇ ਸੀ, ਉਹਦੇ ਦਰਖਤ ਦੇ ਪੱਤੇ ਪੀਲੇ ਪੈ ਗਏ, ਹੇਠਾਂ ਗਿਰ ਜਾਂਦੇ ਸੀ। ਬੋਲੋ ਸਤਨਾਮ। ਰਾਮ ਹੋ ਨਾ ਜਾਨੀ ਮੇਰੀ ਸੀਆ ਹਰੀ ਰਾਵਣ ਨੇ, ਰਾਵਣ ਹੋ ਨਾ ਜਾਨੀ ਸੀਆ ਪਰਮ ਜੋਤ ਹੈ। ਸ਼ਿਵ ਹੋ ਨਾ ਜਾਨੀ ਕੰਟਕ ਪਰਮੇਸ਼ਰ ਦੀਓ, ਸ਼ਿਵ ਹੋ ਨਾ ਜਾਨੀ ਕੰਟਕ ਪਰਮੇਸ਼ਰ ਦੀਓ, ਪਰਮੇਸ਼ਰ ਹੋ ਨਾ ਜਾਨੀ ਕੰਟਕ ਮੈਂ ਮੌਤ ਹੈ। ਉਹਨੂੰ ਕਿਆ ਪਤਾ ਥਾ। ਉਹ ਕਹਿਣ ਲੱਗਿਆ ਚਲੀਏ। ਉਹ ਦੁਪਹਿਰਾ ਜਿਹਾ ਹੋਇਆ ਨਾ, ਕਹਿਣ ਲੱਗੇ ਉਹ ਮਾਇਆ ਮੋਹਣੀ ਰੂਪ ਧਾਰਨ ਕੀਤਾ ਹੋਇਆ ਪਰਮੇਸ਼ਰ ਨੇ। ਕਹਿਣ ਲੱਗੀ ਤੂੰ ਮੈਨੂੰ ਨੱਚ ਕੇ ਵਿਖਾ। ਕਹਿੰਦਾ ਹੁਣ ਸ਼ਿਵ ਜੀ ਦਾ ਨਾ, ਕਹਿੰਦਾ ਨੱਚਣ ਦਾ ਟਾਈਮ ਹੋਇਆ, ਮੈਨੂੰ ਨੱਚ ਕੇ ਵਿਖਾਉਂਦਾ ਹੁੰਦਾ ਸੀ। ਸ਼ਿਵ ਜੀ ਨੱਚਦੇ ਨਾ ਡਮਾ ਡਮ ਡੌਰੂ ਤੇ। ਉਹ ਕਹਿੰਦਾ ਜੀ ਮੈਨੂੰ ਤਾਂ ਨੱਚਣਾ ਨਹੀਂ ਆਉਂਦਾ ਹੈਗਾ। ਉਹ ਕਹਿੰਦੀ ਮੈਂ ਕਿਸੇ ਨਿਰਤਕਾਰੀ ਕੋਲੇ, ਜਿਹੜਾ ਕੋਈ ਨੱਚਣ ਵਾਲੇ ਹੈ ਉਹਨਾਂ ਕੋਲੇ ਦੋ ਚਾਰ ਦਿਨ ਲਾ ਕੇ ਫਿਰ ਆਪਾਂ ਨੱਚਣ ਦੀ। ਕਹਿੰਦਾ ਨਾ ਮੈਨੂੰ ਤਾਂ ਹੁਣ ਨੱਚ ਕੇ, ਉਹ ਤਾਂ ਮਰਿਆਦਾ ਹੈ, ਕਹਿੰਦਾ ਭੰਗਣਾ ਪੈ ਜਾਣੀ ਹੈ ਫਿਰ ਸਮੇਂ ਦੇ ਵਿੱਚ, ਨੱਚ ਕੇ ਵਿਖਾ। ਤਾਂ ਉਹ ਕਹਿੰਦੀ ਕਿਵੇਂ ਵੀ ਮਰਜ਼ੀ ਨੱਚਦੇ, ਫਿਰ ਕੀ ਖਾਸ ਗੱਲ ਹੈ। ਮਾਫ ਕਰਨਾ, ਗੁਰੂ ਘਰਾਂ ਦੇ ਵਿੱਚ ਉਰੇ ਤੇ ਮਹਾਂਪੁਰਖਾਂ ਦੀ ਕਿਰਪਾ ਹੈ, ਕਿਰਪਾ ਹੈ ਉਰੇ ਮਹਾਂਪੁਰਸ਼ਾਂ ਦੀ। ਨਹੀਂ ਤੇ ਗੁਰੂ ਘਰਾਂ ਦੇ ਵਿੱਚ ਕੁਰਸੀਆਂ ਲੱਗੀਆਂ ਹੋਈਆਂ ਨੇ, ਬੈਂਚ ਲੱਗੇ ਹੁੰਦੇ ਆ, ਬਜ਼ੁਰਗ ਨੇ ਜਿਹੜੇ ਉਹਨਾਂ ਤੇ ਬੈਠਣ। ਪਰ ਜਦੋਂ ਕਿਤੇ ਮੁੰਡੇ ਕੁੜੀਆਂ ਦੇ ਵਿਆਹ ਹੁੰਦੇ ਨੇ, 80-80 ਸਾਲ ਦੇ ਵੀ ਬਾਹਾਂ ਚੱਕ ਚੱਕ ਕੇ ਨੱਚਦੇ ਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਨੇ ਵੀ ਬਹਿ ਕੇ ਵੇਖ ਜਵਾਨਾ, ਵੀ ਤੁਸੀਂ ਬਹਿ ਜਾਓ ਹੁਣ, ਬਾਬੇ ਪਾਉਣਗੇ, ਹੁਣ ਨੱਚਣਗੇ, ਇਹ ਪਾਉਣਗੇ। ਹੁਣ ਵੀਡੀਓ ਚੱਲ ਰਹੀ ਹੈ ਨਾ, 60-70 ਸਾਲ ਦੀਆਂ ਬੀਬੀਆਂ ਜਿਹੜੇ ਜਿਨ੍ਹਾਂ ਦਾ ਸਮਾਂ ਹੁੰਦਾ ਭਜਨ ਕਰਨਾ, ਇਸ ਉਮਰ ਵਿੱਚ ਆ ਕੇ ਪਿਆਰਿਓ ਨਾਚ ਰੇ ਮਨ ਗੁਰ ਕੇ ਆਗੇ, ਗੁਰ ਕੇ ਭਾਣੇ ਨਾਚੈ ਸਭ ਸੁਖ ਪਾਵੇ, ਤਾਂ ਅੰਤੇ ਜਮ ਭਉ ਪਾਗੈ। ਗੁਰੂ ਦੇ ਸਾਹਮਣੇ ਗੁਰਮੁਖ ਪਿਆਰਿਓ ਉਹਦੇ ਹੁਕਮ ਦੇ ਵਿੱਚ ਚੱਲੀਏ, ਨੱਚਣਾ ਉਹਦੇ ਹੁਕਮ ਦੇ ਵਿੱਚ ਚੱਲਣਾ ਬਸ। ਇਹ ਸਮਾਂ ਹੁਣ ਦੁਨਿਆਵੀ ਰੰਗ ਰਲੀਆਂ ਮਾਣਨ ਦਾ ਨਹੀਂ ਹੁੰਦਾ, ਨਾਮ ਜਪਣ ਦਾ ਸਮਾਂ ਹੁੰਦਾ ਹੈ। ਜਦੋਂ 60 ਤੋਂ ਸਾਲ ਤੋਂ ਉੱਤੇ ਲੰਘ ਜਾਏ ਨਾ ਗੱਡੀ, ਅਸਲ ਵਿੱਚ ਤਾਂ 40 ਸੇ ਉੱਪਰ ਹੋਏ 85 ਪੱਗ ਕਿਸੇ 60 ਕੇ ਬੁਢੇਪਾ ਆਵੇ। ਜਦੋਂ ਦਾੜ੍ਹੀ ਤੇ ਗੁਰਮੁਖ ਫਿਰ ਆਪਣੇ ਚਿਹਰੇ ਤੇ ਨਾ ਚਿੱਟੇ ਵਾਲ ਦਿਖਾਈ ਦੇਣੇ ਸ਼ੁਰੂ ਹੋ ਜਾਣ, ਤਾਂ ਉਸ ਵੇਲੇ ਫਿਰ ਮਾਲਾ ਫੜ ਲੈਣੀ ਚਾਹੀਦੀ ਹੈ, ਮਹਾਂਪੁਰਖਾਂ ਦਾ ਪੱਲਾ ਫੜ ਲੈਣਾ ਚਾਹੀਦਾ, ਗੁਰੂ ਦੇ ਕੋਲੇ ਬੈਠਣਾ ਸ਼ੁਰੂ ਕਰ ਦੇਣਾ ਚਾਹੀਦਾ। ਕਬੀਰ ਸਾਹਿਬ ਜੀ ਕਹਿੰਦੇ ਭਵਰ ਗਏ ਬਗ ਬੈਠੇ ਆਏ। ਜੇ ਹੁਣ ਚਲੇ ਗਏ ਆ ਪੜ੍ਹ ਕੇ ਹਣੇ ਨਾ ਨਹੀਂ ਰਹਿ, ਸਦਾ ਨਿਤ ਨਾ ਜਵਾਨੀ ਰਹਿਣ ਵਾਪਸ, ਨਹੀਂ ਕਾਲੜੇ ਕੇਸ ਮੀਆਂ, ਨਹੀਂ ਰਹਿਣਗੇ ਕਾਲੜੇ ਕੇਸ ਮੀਆਂ, ਨਹੀਂ ਰਹਿਣੇ, ਇਹ ਹਮੇਸ਼ਾ ਨਹੀਂ ਰਹਿਣੇ ਜਦੋਂ ਚਿੱਟੇ ਦਿਖਾਈ ਦੇਣ ਸ਼ੁਰੂ ਹੋ ਜਾਣ। ਇਸ ਕਰਕੇ ਜ਼ਰੂਰਤ ਹੈ ਪਿਆਰਿਓ ਬੰਦਗੀ ਦੀ, ਸੇਵਾ ਸਿਮਰਨ ਦੀ। ਤਾਂ ਮੈਂ ਬੇਨਤੀ ਕਰ ਰਿਹਾ ਸਾਂ, ਉਹ ਕਹਿੰਦੇ ਵੀ ਨੱਚ ਕੇ ਵਿਖਾ ਦੇ।
ਤਾਂ ਉਹ ਕਹਿੰਦਾ ਵੀ ਨੱਚਣਾ ਤੇ ਨਹੀਂ ਆਉਂਦਾ ਮੈਨੂੰ। ਕਹਿੰਦੇ ਉਹੀ ਨੱਚਦੇ। ਕਹਿੰਦੇ ਹੁਣ ਜਦੋਂ ਬੰਦਾ ਨੱਚਦਾ ਨਾ, ਕੋਈ ਵੀ ਨੱਚਦਾ ਚਾਹੇ, ਉਹ ਤਾਹਾਂ ਤਾਂ ਬਾਹਾਂ ਕਰਦੀ ਹੈ ਨਾ। ਜਦੋਂ ਤਾਹਾਂ ਬਾਂਹ ਕਰੀ, ਕੜਾ ਤੇ ਉਹਦੇ ਹੱਥ ਸੀ, ਜਦੋਂ ਤਾਹਾਂ ਬਾਂਹ ਕਰਕੇ ਨੱਚਣ ਲੱਗਿਆ ਤਾਂ ਕੜਾ ਉਹਦੇ ਸਿਰ ਦੇ ਉੱਤੋਂ ਦੀ ਆਇਆ ਘੁਮਾ ਕੇ, ਤੇ ਪਰਮੇਸ਼ਰ ਨੇ ਕਹਿ ਦਿੱਤਾ ਇੱਥੇ ਹੀ ਭਸਮ ਹੋ ਜਾ। ਬੋਲੋ ਸਤਨਾਮ। ਤੇ ਮਿੰਟ 'ਚ ਰਾਖ ਬਣ ਗਿਆ ਉਹ। ਪਰਮੇਸ਼ਰ ਹੋ ਨਾ ਜਾਣੀ ਇਸ ਕੰਟਕ ਮੈਂ।